ਇੱਥੇ ਕੋਈ ਆਪਣੀ ਮਾਂ ਨੂੰ ਨਹੀਂ ਪੁੱਛਦਾ ਜਿਹਨੇ ਢਿੱਡੋਂ ਜਨਮ ਦਿੱਤਾ ਤੇ ਤੁਸੀਂ ਇੱਕ ਬਗਾਨੀ ਮਾਂ ਕਿਸੇ ਦੀ ਲੈ ਕੇ ਆਏ ਹੋ। ਅੱਗੇ ਵਾਲੀ ਸਾਰੀ ਜ਼ਿੰਦਗੀ ਕਿਸੇ ਕੋਲ ਐ ਨਹੀਂ ਕਰਨਾ,
ਅੱਛਾ, ਬਹੁਤ ਮਿਹਰਬਾਨੀ।
ਪੈਨਸ਼ਨ ਲੈਣ ਜਾਂਦੇ
ਠੀਕ ਹੈ? ਅੱਜ ਤੁਹਾਡੇ ਬੱਚੇ ਆ।
ਜਿੰਦਾ ਰਹੋ, ਤੇਰੀਆਂ ਬੜੀਆਂ ਬੜੀਆਂ ਮੰਗਰ।
ਦੇਖੋ, ਸਾਡੇ ਲਈ ਪੰਦਰਾਂ ਸੌ ਕੀ, ਲੋਕਾਂ ਲਈ ਕੌਫੀ ਦਾ ਕੱਪ ਪੀ ਜਾਂਦੇ ਨੇ ਪੰਦਰਾਂ ਸੌ ਦਾ, ਤੇ ਉਹ ਪੰਦਰਾਂ ਸੌ ਚ ਕਿੰਨੀਆਂ ਢਿੱਡੋਂ ਦੁਆਵਾਂ ਦੇਗੀ, ਪੰਦਰਾਂ ਕਰੋੜ ਦੁਆਵਾਂ ਦੇਗੀ ਤੁਹਾਨੂੰ।
ਮੈਂ ਕਿਹਾ ਮੈਂ ਕਿਹਾ ਮੇਰਾ ਦਿਲ ਬਾਗੋ ਬਾਗ ਹੋ ਗਿਆ।
ਵਿਚਾਰੇ, ਇਹਨਾਂ ਦਾ ਕੋਈ ਨਹੀਂ ਅੱਗੇ, ਕੋਈ ਨਹੀਂ ਪਿੱਛੇ, ਇਕੱਲੇ ਕਿਚਨ ਜਿੱਡਾ ਕਮਰਾ ਲੈ ਕੇ ਰਹਿ ਰਹੇ ਆ। ਪੈਨਸ਼ਨ ਆਂਦੀ, ਉਹਦਾ ਹੀ ਕਿਰਾਇਆ ਦਿੰਦੇ, ਦਵਾਈ ਕਿਰਾਇਆ। ਦੋਨੋਂ ਅੱਖਾਂ ਚਿੱਟੀਆਂ ਹੋਈਆਂ ਵੀ।
ਪਹਿਲਾਂ ਤਾਂ ਬਹੁਤ ਧੰਨਵਾਦ ਕਿ ਤੁਸੀਂ ਇਸ ਮਾਤਾ ਦੀ ਸੇਵਾ ਕਰ ਰਹੇ ਹੋ। ਇੱਥੇ ਕੋਈ ਆਪਣੀ ਮਾਂ ਨੂੰ ਨਹੀਂ ਪੁੱਛਦਾ ਜਿਹਨੇ ਢਿੱਡੋਂ ਜਨਮ ਦਿੱਤਾ ਤੇ ਤੁਸੀਂ ਇੱਕ ਬਗਾਨੀ ਮਾਂ ਕਿਸੇ ਦੀ ਲੈ ਕੇ ਆਏ ਹੋ। ਕਦੋਂ ਤੋਂ ਜਾਣਦੇ ਹੋ ਤੁਸੀਂ ਇਹਨਾਂ ਨੂੰ?
ਹੋ ਗਏ, ਕਾਫੀ ਸਾਲ ਹੋ ਗਏ।
ਤੇ ਇਹਨਾਂ ਦੇ ਬੱਚੇ?
ਕੋਈ ਨਹੀਂ,
ਕੋਈ ਨਹੀਂ ਹੈਗਾ।
ਨਹੀਂ, ਵਿਆਹ ਕਰਾਇਆ ਸੀ?
ਮਰ ਮੁਰ ਮਤਲਬ ਖਤਮ ਹੋ ਗਿਆ, ਐਕਸਪਾਇਰ ਹੋ ਗਏ।
ਖਤਮ ਹੋ ਗਿਆ ਘਰ ਵਾਲਾ ਹੀ ਮੈਂ।
ਤੇ
ਭਾਂਡੇ ਧੋਣ ਜਾਂਦੇ ਵਿਚਾਰੇ, ਇੱਕ ਘਰ ਦੇ ਨਾਲ ਪੈ।
ਕਿੰਨੀ ਉਮਰ ਤੁਹਾਡੀ?
ਮੇਰੀ ਅੱਸੀ ਕੁ ਸਾਲ ਦੀ।
ਅੱਸੀ ਸਾਲ।
ਅੱਸੀ ਸਾਲ। ਤੇ ਮਾਤਾ ਜੀ, ਪਰਿਵਾਰ ਕਿੱਦਾਂ ਸੀ? ਮਤਲਬ ਚੱਪਲਾਂ ਕਿੱਥੇ ਤੁਹਾਡੀਆਂ?
ਉਹ ਸੀ ਗੁਰਦੁਆਰਾ ਸਾਹਿਬ ਲਾ ਕੇ ਆ
ਕੋਈ ਨਹੀਂ ਆ ਗਿਆ ਚੱਪਲਾਂ ਉੱਥੇ ਕਿਸੇ ਚੱਕ ਲਈਆਂ।
ਓਏ ਹੋਏ,
ਗੁਰਦੁਆਰਾ ਸਾਹਿਬ
ਹੋਰ ਨਹੀਂ
ਪਈਆਂ ਕਿ ਨਹੀਂ?
ਪਈਆਂ ਹੋਣੀਆਂ ਹੋਣੀਆਂ ਬੀਬੀ, ਕੋਈ ਨਾ, ਨਹੀਂ ਹੋ ਗਿਆ।
ਪਈਆਂ।
ਉਹ ਨ- ਬੂਟ ਪਏ ਆਪਣੇ ਕੋਲ ਨਵੇਂ ਬੂਟ ਦੇ? ਕਿੰਨਾ ਨੰਬਰ ਹੈ? ਦਿਖਾਓ ਮਾਤਾ ਜੀ ਬੂਟ ਦਾ ਸਾਈਜ਼, ਪੈਰ ਦਾ ਸਾਈਜ਼ ਕਿੰਨਾ? ਬੂਟ ਦੇਖੋ ਪਏ ਆਪਣੇ ਕੋਲ, ਜਾਂ ਇੱਕ ਦੋ ਬੂਟ ਮਾਤਾ ਕੋ ਗਰਗਾਬੀ ਲਾ ਕੇ ਤੇ ਠੰਡੀ ਆ ਰਹੀ ਹੈ ਤੋ ਸਾਈਜ਼ ਦੇਖ ਲੈ ਕਿਹੜਾ। ਮਾਤਾ ਜੀ, ਸਾਈਜ਼ ਕਿੱਦਾਂ ਪਤਾ ਲੱਗੂਗਾ?
ਅੱਠ ਆ ਨਾ ਬੀਬੀ।
ਅੱਠ
ਅੱਠ ਨੰਬਰ, ਅੱਠ ਨੰਬਰ ਦੀ ਦੋ ਗਰਗਾਬੀਆਂ ਲਿਆ ਦੇ ਤੇ ਚੱਪਲਾਂ ਵੀ ਲਿਆ ਦੇ। ਮਾਤਾ ਜੀ, ਤਿੰਨ ਜੋੜੇ ਹੋ ਗਏ। ਇੱਕ ਗੁਰੂ ਘਰੋਂ ਕਿਸੇ ਨੇ ਚੱਕ ਲਏ, ਬਾਬੇ ਨੇ ਤਿੰਨ ਭੇਜਤੇ।
ਹਾਂ, ਜਿੰਦਾ ਰਹੋ, ਜਿੰਦਾ ਰਹੋ।
ਹੋਰ ਦੱਸੋ, ਇਹਨੂੰ ਦਿਓ ਦੁਆਵਾਂ।
ਆਹੋ, ਇਹਨੂੰ ਵੀ ਤਾਂ।
ਅੱਜ ਕੱਲ ਆਪਣੀ ਸੱਸਾਂ ਨੂੰ ਨਹੀਂ ਮਾਵਾਂ ਪੁੱਛਦੀਆਂ ਧੀਆਂ।
ਮੈਨੂੰ ਲੈ ਕੇ ਆਈ ਆ, ਇਹਦਾ ਬਹੁਤ ਪੁੰਨ ਆ।
ਮੈਂ ਪਹਿਲਾਂ ਤੁਹਾਡੀ ਗੱਲ ਬਾਅਦ ਚੋਂ ਕੀਤੀ, ਪਹਿਲਾਂ ਇਹਨਾਂ ਦਾ ਧੰਨਵਾਦ ਕੀਤਾ ਤੇ ਮਾਲਕ ਇਹਨਾਂ ਦਾ ਧੰਨਵਾਦ।
ਇਹ ਲੈ।
ਐਦਾਂ ਦੇ ਵੀ ਦੇਖੋ ਲੋਕ ਦੁਨੀਆ 'ਚ ਹੈਗੇ। ਲੋਕ ਨੂੰਹਾਂ ਨੂੰ ਮਾੜਾ ਕਹਿੰਦੇ ਨੇ, ਧੀਆਂ ਨੂੰ ਮਾੜਾ ਕਹਿੰਦੇ ਨੇ, ਇਹ ਵੀ ਕਿਸੇ ਦੀ ਧੀ ਹੈ, ਇਹਨੂੰ ਵੀ ਕਿਸੇ ਨੇ ਜਨਮ ਦਿੱਤਾ। ਇਹ ਸੋਚ ਕਿੱਦਾਂ ਬਣੀ ਭੈਣੇ ਕਿ ਤੁਸੀਂ ਇਹਨੂੰ ਇੱਥੇ ਲੈ ਕੇ ਆਏ ਹੋ ਮਾਤਾ ਨੂੰ?
ਵੀਰ ਜੀ, ਮੈਨੂੰ ਦੋ ਚਾਰ ਜਾਣੇ ਕਹਿ ਰਹੇ ਆ ਤੁਹਾਡੇ ਕੋਲ ਲੈ ਕੇ ਆਉਣ ਨੂੰ। ਮੈਂ ਤੁਹਾਡੀ ਵੀਡੀਓ ਵਗੈਰਾ ਦੇਖਦੀ ਮਹੱਲੇ 'ਚ ਨਾ, ਮੈਂ ਕਾਲਜ 'ਚ ਕਰਦੀ, ਗੁਰੂ ਨਾਨਕ ਖਾਲਸਾ ਕਾਲਜ 'ਚ ਕੇਅਰ ਟੇਕਰ ਦਾ।
ਵਾਹ ਵਾਹ, ਵਾਹਿਗੁਰੂ ਵਾਹਿਗੁਰੂ।
ਫਿਰ ਉਹ ਮੈਨੂੰ ਕਹਿੰਦੇ ਅਸੀਂ ਜਾਣਾ, ਉਹ ਸਾਰੇ ਹੈਂਡੀਕੈਪ ਨੇ ਵਿਚਾਰੇ।
ਹਾਂ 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 ਹਾਂ,
ਤੇ ਮੈਂ ਤੁਹਾਡੀ ਵੀਡੀਓ ਦੇਖਦੀ, ਮੈਂ ਕਿਹਾ ਮੈਂ ਤੁਹਾਨੂੰ ਲੈ ਕੇ ਜਾਊਂਗੀ, ਲੈ ਕੇ ਜਾਊਂਗੀ।
ਵਾਹ ਵਾਹ।
ਅਸੀਂ ਤਾਂ ਗੁਰਦੁਆਰਾ ਸਾਹਿਬ ਆਏ ਤਾਂ ਫਿਰ ਉਹ ਕ- ਵੀਰ ਜੀ ਕਹਿੰਦੇ ਤੁਸੀਂ ਜਾਓ, ਸਾਡਾ ਅੱਜ ਤਾਂ।
ਨਹੀਂ ਨਹੀਂ, ਕੋਈ ਚੱਕਰ ਨਹੀਂ ਮਾਤਾ ਜੀ, ਹੋ ਗਿਆ ਅੱਖਾਂ ਦਾ ਆਪਰੇਸ਼ਨ।
ਇਹ ਮੇਰੀਆਂ ਖਰਾਬ।
ਲੈ ਕੱਲ ਤੋਂ ਤੁਹਾਨੂੰ ਐਂ ਦਿਖਣਾ ਪੂਰਾ ਤੀਰ ਵਾਂਗੂ, ਤੁਸੀਂ ਭਾਵੇਂ ਸ਼ੂਟਿੰਗ ਕਰ ਲਿਓ। ਠੀਕ ਹੈ, ਕਰਾ ਦਿੰਦੇ ਆਪਰੇਸ਼ਨ। ਫਿਰ ਇਹਨਾਂ ਦੇ ਨਾਲ ਕੌਣ ਜਾਊਗਾ? ਇੱਕ ਇੱਕ ਅੱਖ ਕਰਕੇ ਕਰਾ ਲਿਓ, ਪਰ ਜੇ ਤੁਸੀਂ ਇਹਨਾਂ ਦੀ ਸੇਵਾ ਕਰੋਗੇ ਮੈਨੂੰ ਬੜਾ ਚੰਗਾ ਲੱਗੇਗਾ।
ਨਹੀਂ ਨਹੀਂ, ਕਰਾਂਗੇ ਵੀਰ ਜੀ।
ਇੱਕ ਅੱਖ ਦਾ ਕਰਾ ਦੋ।
ਨਹੀਂ ਨਹੀਂ ਮਾਤਾ ਜੀ, ਇੱਕ ਦਾ ਪਹਿਲਾਂ ਹੋ ਜਾਊਗਾ, ਫਿਰ ਇੱਕ ਦਾ ਪੰਦਰਾਂ ਦਿਨ ਬਾਅਦ, ਹਨਾ?
ਆਹੋ, ਕਰਾ।
ਹੋਰ ਸੇਵਾ ਦੱਸੋ ਇਸ ਤੋਂ ਇਲਾਵਾ?
ਬਸ ਮੈਨੂੰ ਕਿਰਾਇਆ ਦੇ ਦੇ।
ਬਸ ਹੋਰ ਇਹ ਤਾਂ ਕੋਈ ਸੇਵਾ ਨਹੀਂ।
ਬਸ। ਪੰਦਰਾਂ।
ਇਹ ਤਾਂ ਤੁਸੀਂ ਸਾਡੇ ਤੇ ਫਿਰ ਅਹਿਸਾਨ ਕਰ ਰਹੇ ਹੋ ਕਿ ਸਾਨੂੰ ਮੌਕਾ ਦੇ ਰਹੇ ਹੋ ਆਪਣੀ ਸੇਵਾ ਕਰਨ ਦਾ।
ਨਹੀਂ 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 ਨਹੀਂ।
ਇਹਨਾਂ ਨੂੰ ਕਿਹਾ ਸੀ ਐਨਜੀਓ ਵਗੈਰਾ ਚੱਲ ਜਾਓ, ਕਹਿੰਦੇ ਮੈਂ ਜਾਣਾ ਨਹੀਂ, ਸਾਰੇ ਮਹੱਲੇ 'ਚ ਹੀ ਰਹੀ ਆ, ਕਲੋਨੀ 'ਚ, ਤੇ ਕਹਿੰਦੇ ਮੈਂ ਇੱਥੇ ਹੀ ਰਹਿਣਾ, ਦੋਸਤ ਨਾਲ ਹੀ ਰਹਿਣਾ।
ਵਾਹਿਗੁਰੂ। ਨਹੀਂ ਨਹੀਂ, ਕੋਈ ਗੱਲ
ਲੋਕੀ ਮੈਨੂੰ ਕਹੀ ਕਹਿੰਦੇ ਸਾਡੇ ਕੋਲ, ਮੈਂ ਨਹੀਂ।
ਨਹੀਂ। ਨਹੀਂ ਨਹੀਂ ਮਾਤਾ ਜੀ, ਤੁਸੀਂ ਅਣਖ ਨਾਲ ਜ਼ਿੰਦਗੀ ਜਿਉਣੀ, ਜਿ- ਜਿੰਨੀ ਦੇਰ ਵੀ ਜੀਣੀ ਹੈ।
ਹਾਂ, ਮੈਂ ਕਿਸੇ ਕੋ ਐ ਨਹੀਂ ਕਰਨਾ ਚਾਹੁੰਦੀ।
ਨਹੀਂ, ਐ ਕਰਨਾ ਹੀ ਕਿਉਂ ਆਪਾਂ? ਤੁਸੀਂ ਐ ਕਰਨਾ ਬਸ ਮੈਨੂੰ ਐ ਕਰ ਦਿਓ ਬਸ। ਆਹ ਸਾਰਿਆਂ ਨੂੰ ਕਰਦੇ, ਇਹਨਾਂ ਨੂੰ ਵੀ ਕਰ ਦਿਓ, ਇਹਨਾਂ ਨੂੰ ਵੀ ਕਰ ਦਿਓ। ਇਹ ਮੇਰੇ ਭਰਾ ਨੇ, ਛੋਟੇ ਛੋਟੇ ਭਰਾ ਨੇ ਮੇਰੇ।
ਇਹ ਸਾਰੇ ਇੱਥੇ ਸੇਵਾ ਕਰਨ ਆਉਂਦੇ ਨੇ। ਤੁਹਾਡੀ ਸੇਵਾ ਲੱਗ ਗਈ? ਤੁਹਾਡੀ ਸੇਵਾ ਲੱਗ ਗਈ ਬਾਊ ਜੀ?
ਹਾਂਜੀ, ਬੈਠੇ।
ਤੁਸੀਂ ਕਿੰਨੀ ਸੇਵਾ ਦਿਓ? ਪੰਦਰਾਂ ਸੌ ਇਹਨਾਂ ਨੂੰ। ਲਓ ਦੇਖੋ, ਤੁਹਾਡਾ ਮੁੰਡਾ ਬਣ ਕੇ ਆਇਆ, ਮਹੀਨੇ ਦਾ ਕਿਰਾਇਆ ਇਹਨਾਂ ਨੇ ਦੇਤਾ, ਚੱਕੋ।
ਹਾਂ,
ਵੀਡੀਓ ਬਣਦੀ।
ਜੁੱਤੀਆਂ ਵੀ ਦੇ ਦਿੱਤੀਆਂ, ਜੁੱਤੀਆਂ ਵੀ ਦੇ ਦਿੱਤੀਆਂ।
ਜੁੱਤੀਆਂ ਵੀ ਮਿਲ ਗਈਆਂ, ਲਓ ਚੱਕੋ ਕਿਰਾਇਆ ਫੜੋ। ਹੁਣ ਇਹਨਾਂ ਨੂੰ ਦਿਓ ਆਸ਼ੀਰਵਾਦ, ਕੋ ਮਾਲਕ ਤੁਹਾਨੂੰ ਹੋਰ ਦੇਵੇ।
ਮਾਲਕ ਤੁਹਾਨੂੰ ਹੋਰ ਦਵੇ, ਮਹਾਰਾਜ ਤੁਹਾਡੇ ਖਜ਼ਾਨੇ ਭਰ ਕੇ ਰੱਖ।
ਕੋਈ ਪੰਜ ਸੌ ਨਹੀਂ ਦਿੰਦਾ, ਪੰਜਾਹ ਰੁਪਏ ਨਹੀਂ ਦਿੰਦਾ।
ਨਹੀਂ ਦੇਤਾ।
ਹੁਣ ਅੱਜ ਨੀਂਦ ਆਊ?
ਹਾਂ, ਨੀਂਦਰ ਆਊ, ਕਿਰਾਏ ਵਾਲੇ ਮੰਗਦੇ ਸੀ।
ਹਾਂ, ਆਪਰੇਸ਼ਨ ਵੀ ਹੋ ਗਿਆ, ਕਿਰਾਇਆ ਵੀ ਮਿਲ ਗਿਆ, ਬੂਟਾ ਬੂਟ ਵੀ ਆ ਗਏ।
ਮੇਰਾ ਆਪਰੇਸ਼ਨ ਕਰੋ।
ਆਪਰੇਸ਼ਨ ਆਪਾਂ ਦੋ ਦਿਨ ਦੇ ਕਰਾ ਦੇਣਾ। ਸ਼ੂਗਰ ਤਾਂ ਨਹੀਂ?
ਨਾ, ਮੈਨੂੰ ਕੋਈ ਸ਼ੂਗਰ ਨਹੀਂ, ਕੋਈ ਬਿਮਾਰੀ ਨਹੀਂ।
ਵਾਹ, ਵੈਰੀ ਗੁੱਡ।
ਕੀ ਬਾਤ,
ਨਾ, ਮੈਨੂੰ ਕੋਈ ਬਿਮਾਰੀ ਨਹੀਂ।
ਤੇ ਜਿੰਨਾਂ ਕੋਲ ਏਡੀਆਂ ਏਡੀਆਂ ਪ੍ਰਾਪਰਟੀਆਂ, ਬਿਮਾਰੀਆਂ ਨੇ, ਪਰ ਇਹਨਾਂ ਤੇ ਮਾਤਾ ਕੋਲ ਆਪਣਾ ਮਕਾਨ ਵੀ ਨਹੀਂ।
ਵਾਹਿਗੁਰੂ ਦੀ ਮਿਹਰ ਹੈ ਤੁਹਾਡੇ ਤੇ, ਵਾਹਿਗੁਰੂ ਦੀ ਮਿਹਰ ਹੈ।
ਆ ਵਾਕਿਆ ਵਾ ਆ ਮੇਰਾ ਪੈਂਦੀ ਆ, ਮੈਨੂੰ ਤੁਰੀ ਜਾਂਦੀ ਸੌ ਪੰਜਾਹ ਦੇ ਦੇ।
ਵਾਹ, ਤੁਸੀਂ ਦੇਖੋ ਲੋਕਾਂ ਕੋਲ ਐਡਾ ਐਡਾ ਪੈਸਾ ਹੈ, ਬਿਮਾਰੀਆਂ, ਤੇ ਤੁਹਾਡੇ ਕੋਲ ਨਾ ਘਰ ਨਾ ਪਰਿਵਾਰ ਤੇ ਕੋਈ ਬਿਮਾਰੀ ਨਹੀਂ।
ਆਹੋ।
ਅਮੀਰ ਤਾਂ ਤੁਸੀਂ ਹੋ, ਔਰ ਐਦਾਂ ਦੀ ਧੀ ਘਰ ਦੇ ਨਾਲ
ਭਾਗਾਂ
ਹਾਂ,
ਗਵਾਂਢੀ, ਇਹ ਤਾਂ ਗਵਾਂਢੀਆਂ ਨਾਲ ਲੋਕਾਂ ਦੀ ਬਣਦੀ ਨਹੀਂ।
ਵੱਡੇ ਭਾਗਾਂ ਵਾਲੇ, ਵੱਡੇ ਭਾਗਾਂ ਵਾਲੇ।
ਵੱਡੇ ਭਾਗਾਂ। ਕੀ ਸ਼ੁਭ ਨਾਮ ਮਾਤਾ ਜੀ ਤੁਹਾਡਾ?
ਮੇਰਾ ਨਾਂ ਸਿਲੰਦਰ।
ਸੁਰਿੰਦਰ ਕੌਰ ਜੀ। ਮਾਤਾ ਜੀ ਦਾ ਨਾਮ ਵੀ ਕਾਮਨ ਹੈ ਨਾ, ਹਰ ਗਲੀ 'ਚ ਇੱਕ ਰਿਸ਼ਤੇਦਾਰੀ 'ਚ ਮਾਤਾ ਸੁਰਿੰਦਰ ਕੌਰ ਹੁੰਦੀ ਹੋਈ ਹੁੰਦੀ ਹੈ। ਮਾਤਾ ਜੀ, ਡੈਡੀ ਦਾ ਕੀ ਨਾਮ ਸੀ ਤੁਹਾਡੇ ਪਾਪਾ ਜੀ ਦਾ?
ਕੇਰ ਸਿੰਘ ਕੇ।
ਕੇਹਰ ਸਿੰਘ ਜੀ। ਤੇ ਉਹ ਕੀ ਕਰਦੇ ਸੀ?
ਉਹ ਬਸ ਇਸ ਤਰ੍ਹਾਂ ਹੀ ਮਿੰਨਤ ਮੁੰਨਤ ਕਰ।
ਅੱਛਾ ਅੱਛਾ, ਤੁਹਾਨੂੰ ਯਾਦ ਆ ਉਹਨਾਂ ਦਾ? ਯਾਦ ਆਂਦੀ?
थोड़ी देर में करता हूँ, थोड़ी देर में करता हूँ, मैं बैठा हूँ, करता हूँ।
ਯਾਦ ਕੀ ਹੋਣਾ ਵੀ ਯਾ ਮੋਈ ਮਲੀ।
ਮੈਂ ਪੋਡਕਾਸਟਰ ਬਣ ਜਾਣਾ ਨਾ ਵਿੱਚ ਵਿੱਚ, ਸੌਰੀ ਯਾਰ। ਮੈਂ ਨਾ ਇੰਟਰਵਿਊ ਕਰਦਾ ਮਾਤਾ ਜੀ, ਮਤਲਬ ਲੋਕਾਂ ਨਾਲ ਗੱਲਬਾਤ ਲਈ, ਤਾਂ ਮੈਨੂੰ ਥੋੜਾ ਜਿਹਾ ਚਾਅ ਹੁੰਦਾ ਮੈਂ ਤੁਹਾਨੂੰ ਪੁੱਛਾਂ। ਤੁਹਾਡੀ ਮਾਤਾ ਜੀ ਦਾ ਕੀ ਨਾਮ ਸੀ?
ਉਹਦੇ ਨਾਲ ਸੁਮਿਤਰਾ।
ਸੁਮਿਤਰਾ ਕੌਰ। ਤੇ ਪਿੰਡ ਕਿਹੜਾ ਸੀ ਤੁਹਾਡਾ ਪਿੱਛੋਂ?
ਹਰਿਆਣਾ।
ਹਰਿਆਣੇ ਤੋਂ। ਹਰਿਆਣੇ ਤੋਂ ਫਿਰ ਤੁਸੀਂ ਲੁਧਿਆਣੇ ਕਿੱਦਾਂ ਆ ਗਏ?
ਅਸੀਂ ਇੱਥੇ ਹੀ ਰਹਿੰਦੇ ਸਾਂ, ਉਹ ਤਾਂ ਮੈਂ ਵਿਆਹੀ ਇੱਥੇ ਹੀ ਹੋਈ।
ਅੱਛਾ, ਲੁਧਿਆਣੇ ਹੀ ਵਿਆਹ ਹੋਇਆ ਸੀ। ਤੇ ਤੁਹਾਡੇ ਹਸਬੰਡ ਕਿੱਦਾਂ ਪੂਰੇ ਹੋ ਗਏ ਸੀ, ਘਰ ਵਾਲਾ?
ਉਹਨੂੰ ਅਟੈਕ ਹੋਇਆ।
ਕਦੋਂ?
ਉਹਨੂੰ ਹੋ ਗਏ ਦਸ ਬਾਰਾਂ ਸਾਲ।
ਬਾਰਾਂ ਸਾਲ। ਤੇ ਬੱਚੇ?
ਬੱਚੇ ਤਾਂ ਉਦੋਂ ਪਹਿਲਾਂ ਮਰ ਗਏ।
ਓਏ ਹੋਏ,
ਦੱਸਿਓ।
ਮੈਂ ਤਿੰਨ ਮਿਲਦੇ ਨੂੰ ਰੋਣੀ ਆ ਉਹਨਾਂ।
ਕਿੰਨੇ ਬੱਚੇ ਸੀ ਟੋਟਲ?
ਦੋ ਮੁੰਡੇ ਸੀ ਮੇਰੇ।
ਉਹ ਕਿੱਦਾਂ ਗਏ?
ਬਸ ਇਸ ਤਰ੍ਹਾਂ ਹੀ ਬਿਮਾਰ ਬਮੂਰ ਹੋ ਗਏ।
ਓਏ ਹੋਏ। ਤੇ ਮਾਤਾ ਜੀ ਇਕੱਲੇ ਕਿੱਦਾਂ ਜੀਂਦੇ ਹੋ ਜ਼ਿੰਦਗੀ?
ਮੈਂ ਇਸ ਤਰ੍ਹਾਂ ਹੀ ਵੇਲਾ ਆਪਣੀ ਜ਼ਿੰਦਗੀ ਇਸ ਤਰ੍ਹਾਂ ਹੀ ਕੱਢਣੀ ਹੈ।
ਗੁਆਂਢੀਆਂ ਦੇ ਸਹਾਰੇ।
ਨਾ,
ਗੁਆਂਢੀ ਗੁਆਂਢੀ।
ਕਿੱਦਾਂ ਮਾਤਾ ਜੀ?
ਘਰੇ ਹੀ ਸੌਂਦੀ ਆ।
ਨਹੀਂ ਨਹੀਂ, ਕਿੱਦਾਂ ਮਤਲਬ ਸਾਰਾ ਦਿਨ ਕਿੱਦਾਂ ਵੀ ਆਪਣੇ ਆਪ ਨੂੰ ਬਿਜ਼ੀ ਕਿੱਧਰ?
ਦੇ ਨੇ ਇੱਕ ਕੋਠੀ ਦੇ ਭਾਂਡੇ ਧੋ ਕੇ ਆਉਂਦੇ,
ਇਸ
ਇਸ ਤਰ੍ਹਾਂ ਹੀ ਅੰਨੀ ਹੋਈ ਆ।
ਇੱਕ ਕੋਠੀ ਤੇ ਸ਼ਾਮੀ ਧੋ ਕੇ ਆਉਂਦੇ।
ਤੁਸੀਂ ਜਦੋਂ ਭਾਂਡੇ ਧੋਣ ਦਾ ਮਨ ਨਾ ਹੋਵੇ ਨਾ, ਸਾਡੇ ਕੋਲ ਆ ਜਾਇਆ ਕਰੋ, ਅਸੀਂ ਇੱਥੇ ਪੱਕਾ ਬਹਿੰਦੇ ਆ।
ਹਾਂ, ਠੀਕ।
ਜਦੋਂ ਦਿਲ ਕਰੇ ਆ ਜਾਓ, ਕੁਛ ਚਾਹੀਦਾ ਹੈ, ਕੱਪੜੇ ਲੀੜੇ, ਰਾਸ਼ਨ, ਕਿਰਾਇਆ, ਅੱਗੇ ਵਾਲੀ ਸਾਰੀ ਜ਼ਿੰਦਗੀ ਕਿਸੇ ਕੋਲ ਐ ਨਹੀਂ ਕਰਨਾ,
ਆਹੋ। ਅੱਛਾ, ਬਹੁਤ ਮਿਹਰਬਾਨੀ।
ਪੈਨਸ਼ਨ ਲੈਣ ਜਾਂਦੇ।
ਠੀਕ ਹੈ? ਅਸੀਂ ਤੁਹਾਡੇ ਬੱਚੇ ਆ।
ਜਿੰਦਾ ਰਹੋ, ਤੇਰੀਆਂ ਬੜੀਆਂ ਬੜੀਆਂ ਮੰਗਰ, ਤੇਰਾ ਇਸ ਤਰ੍ਹਾਂ ਹੀ ਨਾਂ ਚੱਲਦਾ ਰਵੇ।
ਨਾ ਪਤਾ ਨਹੀਂ ਸੇਵਾ ਹੁੰਦੀ ਰਵੇ ਤੁਹਾਡੇ ਵਰਗੀ ਮਾਵਾਂ ਦੀ। ਨਾ ਨੂੰ ਤਾਂ ਕੀ ਕਰਨਾ ਹੈ, ਤੁਹਾਡੇ ਵਰਗੀਆਂ ਮਾਵਾਂ ਇਸ ਜਗ੍ਹਾ ਤੋਂ ਖਾਲੀ ਨਾ ਜਾਣ।
ਵੈਸੇ ਮਹਾਰਾਜ ਕਰਾਉਣ ਵਾਲਾ ਤੇ ਤੁਸੀਂ ਸਾਨੂੰ ਸੇਵਾ ਦੇਣੀ ਹੈ ਜਦੋਂ ਦਿਲ ਕਰੇ। ਅਸੀਂ ਤਿੰਨ ਸੌ ਪੈਂਹਠ ਦਿਨ ਇੱਥੇ ਹੀ ਬਹਿੰਦੇ ਹਾਂ ਔਰ ਇਹ ਭੈਣ ਨੂੰ ਨਾਲ ਲੈ ਕੇ ਆਣਾ ਜਿੱਦ ਨਾਲ, ਇਹ ਤੋਂ ਬਿਨਾਂ ਨਹੀਂ ਆਣਾ।
ਨਹੀਂ, ਇਹਨੂੰ ਨਾ। ਨਹੀਂ, ਇਹ ਮੇਰੀ ਧੀ ਆ।
ਔਰ ਇਹਨੂੰ ਸਵੇਰੇ ਉੱਠਦੇ ਇਹਨੂੰ ਦੁਆਵਾਂ ਦੇਣੀਆਂ।
ਦਵਾਵਾਂ ਤੇ ਮੈਂ ਦਵਾਂਗੀ, ਮੈਂ ਦੁਨੀਆ ਦੇਖਾਂਗੀ।
ਔਰ ਹਾਂ, ਇਹਨੂੰ ਦੁਆਵਾਂ ਦਿਓ ਕਿ ਇਹਦੀ ਅੱਗੋਂ ਧੀ ਵੀ ਚੰਗੀ ਨਿਕਲੇ, ਇਹਦਾ ਨਾਮ ਰੌਸ਼ਨ ਕਰੇ ਤੇ ਇਹਦੀ ਵੀ ਕਲੇਜੇ ਨੂੰ ਠੰਡ ਪਾਵੇ।
ਹਾਂ ਹਾਂ,
ਰੰਗ ਪੁੱਛ ਲੈਣਾ ਸੀ ਮਾਤਾ ਨੂੰ, ਕਿਹੜੇ ਰੰਗ ਦੀ ਲੈਣੀ?
ਆ ਕਾਲੀ ਲਾ ਦੇ ਭਰਾਵਾ।
ਕਾਲੀ। ਥੋੜੀ ਮਜ਼ੇ ਨਾਲ ਜ਼ਿੰਦਗੀ ਜੀਓ। ਕਾਲੀ, ਲਾਲ, ਚਿੱਟੀ, ਹਰੀ।
ਇਹਨਾਂ ਨੇ ਫਰਮਾਇਸ਼ ਦੱਸਤੀ ਮੈਨੂੰ।
ਦੇਖੋ ਹੁਣ ਬਾਬਾ ਜੀ ਦੇਖੋ ਤਿਆਰ ਹੋ ਕੇ ਆਏ ਨੇ। ਕੱਲ ਜ਼ਿੰਦਗੀ ਮਾਲਕ ਨੇ ਦਿੱਤੀ ਹੈ, ਨਜ਼ਾਰੇ ਨਾਲ ਜੀਓ।
ਜੀਂਦੇ ਰਹਿਣ, ਜੀਂਦੇ ਰਹਿਣ, ਮਹਾਰਾਜ ਤੁਹਾਨੂੰ ਰਾਜੀ ਖੁਸ਼ੀ ਰੱਖੇ।
ਹਾਂ, ਸਭ ਨੂੰ ਰਾਜੀ ਰੱਖ। ਆਹ ਦੇਖੋ, ਆ ਆ ਛੋਟੇ ਛੋਟੇ ਨਿਆਣੇ ਤੁਸੀਂ ਦੇਖੋ ਇੱਥੇ ਸੇਵਾ ਕਰਨ ਆਉਂਦੇ ਨੇ ਸਾਰੇ। ਇਹ ਇਹਨਾਂ ਦੀ ਅੱਜ ਦਾਦੀ ਦਾ ਜਨਮ ਦਿਨ ਸੀਗਾ ਤੇ ਉਹ ਪੂਰੀ ਹੋ ਗਈ ਸੀ, ਤੇ ਉਹਦੀ ਜਨਮ ਦਿਨ ਅੱਜ ਯਾਦ ਚ ਉਹਦੀ ਇੱਥੇ ਲੋਕਾਂ ਦੀ ਦਵਾਈਆਂ ਪੈਸੇ ਦੇਣ ਆਏ ਨੇ ਲੋਕਾਂ ਨੂੰ।
ਅੱਛਾ, ਦੱਸ।
ਆ ਜਾ ਪੁੱਤਰ, ਆ ਜਾ।
ਆਈ।
ਪੈਰੀ ਹੱਥ ਲਾ ਕੇ ਆਸ਼ੀਰਵਾਦ ਲਓ ਮਾਤਾ ਜੀ ਦਾ। ਪੈਰੀ ਹੱਥ ਲਾਓ, ਪੂਰੇ ਪੈਰੀ ਹੱਥ ਲਾਓ ਬੇਟਾ। ਹਾਂ, ਦੋਨੋਂ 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 ਪੈਰੀ ਹੱਥ ਲਾਓ।
ਜੀਂਦਾ ਰਹੋ, ਜੀਂਦਾ।
ਆ ਜਾ ਤੂੰ ਵੀ ਆ ਜਾ, ਤੂੰ ਮੁੰਡਾ ਹੀ ਆ ਨਾ?
ਨਾ ਨਾ, ਕੁੜੀ ਦੇ ਨਾ ਦੋ।
ਨਹੀਂ, ਕੁੜੀ ਨਹੀਂ ਲਾਂਦੀ, ਮੁੰਡਾ ਲਾਊਗਾ। ਚੱਲ ਲਾ ਪੈਰੀ ਹੱਥ, ਜੈ ਕਰ ਦੋ।
ਜੈ ਕਰ ਦਾਦੀ ਨੂੰ ਜੈ ਕਰ ਦੋ।
ਚੱਲ ਕਰਦੇ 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 ਮੇਰੇ ਵਰਗਾ ਹੀ ਹੈ। ਹਾਂ ਹਾਂ, ਇਹ ਅੱਜ ਆਪਣੀ ਦਾਦੀ ਦੀ ਯਾਦ ਚ ਸੇਵਾ ਕਰਨ ਆਏ ਨੇ।
ਹਾਂ, ਮੈਂ ਤੇਰੀ ਦਾਦੀ ਆ ਪੁੱਤ।
ਵਾਹ ਜੀ ਵਾਹਿਗੁਰੂ। ਹਾਂ ਦੇਖੋ, ਪੋਤਿਆਂ ਨੂੰ ਦਾਦੀ ਮਿਲ ਗਈ, ਦਾਦੀ ਨੂੰ ਪੋਤੇ ਮਿਲ ਗਏ। ਕਰਾਓ ਮਾਤਾ ਜੀ ਨੂੰ, ਮੰਗਾਓ ਬੇਟਾ। ਭੈਣੇ ਦੱਸ ਦਿਓ ਕੋਈ ਲੋੜ ਹੋਈ, ਠੀਕ ਹੈ? ਇਹਨਾਂ ਦੇ ਅੱਖਾਂ ਦੇ ਆਪਰੇਸ਼ਨ ਦਾ ਕਾਰਡ ਬਣਵਾ ਦਿਓ। ਤੇ ਹਾਂਜੀ ਹਾਂਜੀ ਮਿਲ ਰਿਹਾ ਮਾਤਾ, ਮਿਲ, ਆ ਜਾਓ ਆ ਜਾਓ। ਮਾਤਾ ਕਹਿੰਦੀ ਲੈ ਤਾਂ ਲਈਏ, ਹੁਣ ਗੱਲਾਂ ਇੰਨੀਆਂ ਹੋ ਗਈਆਂ।
ਨਹੀਂ, ਇਹ ਤੇ ਨਹੀਂ ਮੇਰੀ ਸ਼ੇਰਾ ਨਹੀਂ।
ਮਜ਼ਾਕ ਕਰ ਰਹੇ ਹੋ ਤੁਸੀਂ, ਬੈਠੋ। ਕਿੱਡੀਆਂ ਕਿੱਡੀਆਂ ਦੇਖ ਲਓ ਰੂਹਾਂ ਆਉਂਦੀਆਂ ਇੱਥੇ।
ਆਨੰਦ ਆ ਗਿਆ, ਆਨੰਦ ਆ ਗਿਆ।
ਹਾਂ, ਇਹੀ ਜ਼ਿੰਦਗੀ ਦਾ ਆਨੰਦ। ਦੇਖੋ ਸਾਡੇ ਲਈ ਪੰਦਰਾਂ ਸੌ ਕੀ, ਲੋਕਾਂ ਲਈ ਕੌਫੀ ਦਾ ਕੱਪ ਪੀ ਜਾਂਦੇ ਨੇ ਪੰਦਰਾਂ ਸੌ ਦਾ, ਤੇ ਉਹ ਪੰਦਰਾਂ ਸੌ ਚ ਕਿੰਨੀਆਂ ਢਿੱਡੋਂ ਦੁਆਵਾਂ ਦੇਗੀ, ਪੰਦਰਾਂ ਕਰੋੜ ਦੁਆਵਾਂ ਦੇਗੀ ਤੁਹਾਨੂੰ।
ਮੈਂ ਕਿਹਾ ਮੈਂ ਕਿਹਾ ਮੇਰਾ ਦਿਲ ਬਾਗੋ ਬਾਗ ਹੋ ਗਿਆ ਦੇਖ ਕੇ। ਹੋਰ
ਤੁਸੀਂ ਤਾਂ ਭਰਾ ਹੋ ਨਾ ਛੋਟੇ, ਮੇਰੇ ਛੋਟੇ ਭਰਾ ਨੇ, is to young. ਇਹ ਸਾਡੇ ਪੱਕੇ ਡੋਨਰ ਨੇ ਭਾਜੀ। ਇਹਨਾਂ ਦਾ ਮੈਂ ਨਾਮ ਪਤਾ ਕੀ ਫੀਡ ਕੀਤਾ ਫੋਨ ਤੇ? ਸੰਡੇ ਪੱਕੇ ਡੋਨਰ। ਬਸ ਠੀਕ ਹੈ। ਇਹਨਾਂ ਨੇ ਹਰ ਸੰਡੇ ਆਣਾ ਸੇਵਾ ਕਰਨ, ਤੇ ਇਹਨਾਂ ਨੇ ਇੱਥੇ ਬਹਿਣਾ ਦੋ ਘੰਟੇ। ਕਹਿੰਦੇ ਜਿੱਥੇ ਜਿੱਥੇ ਜਿਹਨੂੰ ਜਿਹਨੂੰ ਜਿੰਨੀ ਜਿੰਨੀ ਲੋੜ ਆ ਮੇਰੀ ਸੇਵਾ ਲਵਾਓ। ਔਰ ਮੈਨੂੰ ਬੜਾ ਚੰਗਾ ਲੱਗਦਾ ਯਾਰ। ਦੇਖੋ ਮਤਲਬ ਇਹਨਾਂ ਨੇ ਸੇਵਾ ਕਰਨੀ ਸੀ, ਉਹਨਾਂ ਨੇ ਲੈਣੀ ਸੀ, ਇਹ ਦੋਨੋਂ ਮਿਲ ਗਏ। ਮੈਂ ਤਾਂ ਵਿੱਚ ਨਹੀਂ ਆਇਆ ਜੀ, ਦੁਆਵਾਂ ਖੱਟੀ ਜਾਂਦਾ। ਦਲਾਲੀ ਦਲਾਲੀ ਲਿੱਤੀ ਮੈਂ ਦੁਆਵਾਂ ਦੀ, ਦਲਾਲੀ ਮਿਲੀ ਮੈਨੂੰ।
ਦੁਆਵਾਂ ਪਹੁੰਚ ਗਿਆ ਨਾ ਘੁੰਮ ਕੇ ਤੁਹਾਡੇ।
ਹਾਂ, ਮਾਤਾ ਇੰਨੀ ਤਾਂ ਅਸੀਸਾਂ ਦੇਗੀ।